ਬੱਚਿਓ, ਕੀ ਕਰਦੇ ਹੋ ਤੁਸੀਂ?
ਤੂਤੀਆਂ ਖਾਂਦੇ।
ਤੂਤੀਆਂ ਖਾਂਦੇ। ਤੇ ਤੂਤੀਆਂ ਮਿੱਠੀਆਂ?
ਹਾਂਜੀ।
ਅੱਛਾ, ਫਿਰ ਹੁਣ ਤੁਹਾਨੂੰ ਇਹ ਸਕੂਲ, ਜਦੋਂ ਹੁਣ ਤੁਸੀਂ ਸਕੂਲੋਂ ਆਏ ਪੜ੍ਹ ਕੇ?
ਹਾਂਜੀ।
ਕਿਹੜੀ ਕਿਹੜੀ ਕਲਾਸ ਦੇ ਸਟੂਡੈਂਟ?
ਅੱਠਵੀਂ ਦੇ।
ਅੱਠਵੀਂ ਦੇ। ਇਹ ਸਵੇਰੇ ਸੋਚ ਕੇ ਗਏ ਸੀਗੇ ਕਿ ਸ਼ਾਮ ਨੂੰ ਜਦੋਂ ਛੁੱਟੀ ਹੋਊਗੀ ਤੇ ਫਿਰ ਆਪਾਂ ਖਾਵਾਂਗੇ ਜਾ ਕੇ?
ਹਾਂਜੀ।
ਇਦਾਂ ਹੀ ਹੋਈ ਸੀ?
ਹਾਂਜੀ, ਹਾਂਜੀ।
ਯਾਨੀ ਪੂਰਾ ਪਹਿਲਾਂ ਪਲਾਨ ਬਣਾਇਆ ਹੋਇਆ ਸੀਗਾ ਤੇ ਕਿ ਆ ਕੇ ਛੁੱਟੀ ਵੇਲੇ ਤੂਤੀਆਂ ਖਾ ਕੇ ਜਾਵਾਂਗੇ, ਹੈਂ? ਵਾਹ ਜੀ ਵਾਹ। ਨਜ਼ਾਰਾ ਆ ਰਿਹਾ ਪੂਰਾ ਤੂਤੀਆਂ ਖਾਣ ਦਾ?
ਵਾਧੂ, ਫੁੱਲ ਨਜ਼ਾਰਾ ਜੀ।
ਅੱਛਾ, ਕਿਆ ਬਾਤ ਹੈ। ਇਹ ਬੇਟਾ ਜੀ, ਇਹ ਨਜ਼ਾਰਾ ਤੁਹਾਨੂੰ ਲੱਭਣਾ ਵੀ ਹੈ ਨਹੀਂ ਸਾਰੀ ਜ਼ਿੰਦਗੀ, ਲੱਭਦੇ ਹੀ ਰਹਿ ਜਾਓਗੇ। ਹਾਂ, ਜਿੱਦਾਂ ਇੱਕ ਐਡਵਰਟਾਈਜ਼ਮੈਂਟ ਨਹੀਂ ਆਉਂਦੀ, "ਢੂੰਢਤੇ ਰਹਿ ਜਾਓਗੇ", ਇਸੇ ਤਰ੍ਹਾਂ ਬਸ ਇਹ ਸਮਾਂ ਫਿਰ ਲੱਭਦੇ ਹੀ ਰਹਿ ਜਾਓਗੇ ਤੁਸੀਂ, ਇਹ ਨਹੀਂ ਲੱਭਣਾ ਸਾਰੀ ਜ਼ਿੰਦਗੀ ਬੇਟਾ। ਔਰ ਸਾਡੀ ਤੁਹਾਨੂੰ ਬੇਨਤੀ ਵੀ ਆ ਕਿ ਇੱਦਾਂ ਦੀਆਂ ਹਲਕੀਆਂ ਫੁਲਕੀਆਂ ਸ਼ਰਾਰਤਾਂ ਕਰਨੀਆਂ ਜਿਨ੍ਹਾਂ 'ਚ ਕੋਈ ਲਾਭ ਵੀ ਪ੍ਰਾਪਤ ਹੋਵੇ। ਵੱਡੀ ਸ਼ਰਾਰਤ ਨਹੀਂ ਕਰਨੀ ਜਿਹਦਾ ਕਿਸੇ ਦਾ ਨੁਕਸਾਨ ਹੋਵੇ। ਔਰ ਦੂਜੇ ਨੰਬਰ ਤੇ ਪੜ੍ਹਨਾ ਪੂਰਾ ਲਾਜ਼ਮੀ ਆ, ਪੂਰਾ ਦਿਲ ਲਾ ਕੇ ਪੜ੍ਹਨਾ ਬੇਟਾ, ਠੀਕ ਹੈ? ਓਕੇ ਬੇਟਾ, thank you. Bye bye ਕਰ ਦਿਓ ਫਿਰ। ਬਾਏ ਕਰ ਦਿਓ ਇਹ ਦਰਸ਼ਕਾਂ ਨੂੰ। Thank you. ਮਿੱਠੀਆਂ ਓਏ?
ਹਾਂਜੀ, ਮਿੱਠੀਆਂ।
ਘਰੇ ਆ ਕੇ ਦੱਸ ਦੇ ਬੱਚਿਓ।
ਖਾ ਲਓ, ਖਾ ਲਓ, ਖਾ ਲਓ।
ਹਾਂਜੀ, ਤੁਸੀਂ ਵੀ ਖਾ ਲਓ, ਆ ਜਾਓ।